ਉੱਥੇ ਹੀ ਮਤਲਬ ਉਹਦੇ ਚੌਂਕ ਦੇ ਉੱਤੇ ਖੜੇ ਹੋਏ ਆ ਜੀ, ਸਾਰਾ ਠੀਕ ਹੈ ਸਾਡਾ।
ਇਕੱਲਾ ਗਿਆ ਸੀਗਾ, ਬਾਅਦ ਚ ਗੱਡੀ ਲੈ ਕੇ। ਬਸ ਬਸ, ਲੰਘ ਲੈਣ ਦਿਓ ਇਹਨਾਂ ਨੂੰ ਤਾਂ। ਤੁਹਾਨੂੰ ਦੇਖ ਕੇ ਸਾਰਿਆਂ ਨੇ ਪਾਣ ਲੱਗ ਜਾਣਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਜੀ ਰਖੜਾ।
ਇਹ ਪ੍ਰਧਾਨ ਹੈ ਸਾਡੀ ਬ੍ਰਹਮ ਸਭਾ ਦਾ ਜੀ। ਸਾਰੇ ਪੱਕੇ ਨੇ ਜੀ ਇੱਕ ਵਰਗੇ। ਜੋ ਮੈਂ ਕਿਸਾਨ ਸਿੰਘ, ਬਿੱਟੂ ਸਰੂਪ ਹਾਊਸ, ਰਾਣਾ ਸੇਖੋਂ, ਅਸ਼ੋਕ ਮਿੱਤਲ, ਅਸ਼ੋਕ ਮੋਦਗਿੱਲ, ਬਾਬਾ ਹਰਪਾਲ ਸਿੰਘ ਜੀ, ਪਵਿੱਤਰ ਪ੍ਰਧਾਨ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਨਰਲ ਪ੍ਰਧਾਨ ਬਲਦੇਵ ਚੱਕ ਦੇ ਪ੍ਰਧਾਨ ਸਾਹਿਬ, ਬਾਬਾ ਭੱਟੀ ਜੀ, ਗੁਰਮੁਖ ਜੀ, ਵਿਪਨ ਜੈਨ, ਸਾਰਿਆਂ ਦਾ ਧੰਨਵਾਦ ਕਰਦਾ।
ਬਾਬਾ ਜੀ ਨੇ ਬਹੁਤ ਵੱਡੀ ਕਿਰਪਾ ਕਰਤੀ, ਬਹੁਤ ਮਿਹਰ ਕਰਤੀ।
ਗਲਤ ਫੈਸਲੇ ਲੈ ਕੇ 5 ਸਾਲ ਕਾਂਗਰਸ ਨੂੰ ਦੇ ਤੇ, ਫਿਰ 5 ਸਾਲ ਝਾੜੂ ਵਾਲਿਆਂ ਨੂੰ ਦੇ ਤੇ। ਪਿਛਲੇ 10 ਸਾਲਾਂ ਦੇ ਅੰਦਰ ਪੰਜਾਬ ਬਹੁਤ ਪਿੱਛੇ ਚਲੇ ਗਿਆ। ਨਸ਼ਾ ਘਰ ਘਰ ਫੈਲ ਗਿਆ, ਕਾਨੂੰਨ ਦੀ ਵਿਵਸਥਾ ਨਹੀਂ ਹੈ, ਗੁੰਡਾਗਰਦੀ ਦਾ ਰਾਜ ਹੈ। ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ। ਇੰਨਾ ਨਿਕੰਮਾ, ਨਲਾਇਕ, ਸ਼ਰਾਬੀ ਮੁੱਖ ਮੰਤਰੀ ਮਿਲਿਆ, ਜਿਹਨੇ ਬਰਬਾਦ ਕਰਤਾ ਪੰਜਾਬ। ਇਸ ਕਰਕੇ ਬੇਨਤੀ ਕਰਦਾ, ਤਜਰਬੇ ਕਰਨੇ ਛੱਡ ਦਿਓ। ਆਪਣੀ ਪਾਰਟੀ ਖਾਲਸਾ ਪੰਥ ਦੀ ਫੌਜ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ, ਭਾਈਚਾਰਕ ਸਾਂਝ ਰੱਖਣ ਵਾਲੀ ਪਾਰਟੀ ਨੂੰ ਤਗੜਾ ਕਰੀਏ ਤੇ ਪੰਜਾਬ ਬਚਾਈਏ। ਐਨ ਕੇ ਸ਼ਰਮਾ ਜੀ ਬੜੇ ਨੇਕ ਇਨਸਾਨ ਹੈ, ਉਹਨਾਂ ਨੂੰ ਬਣਾਈਏ। ਇੱਕ ਬਹੁਤ ਵੱਡੀ ਆਵਾਜ਼ ਤੁਹਾਡੇ ਪਟਿਆਲੇ ਜ਼ਿਲ੍ਹੇ ਦੀ ਪਾਰਲੀਮੈਂਟ ਵਿੱਚ ਗੂੰਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਡੇ ਮੋਦਗਿੱਲ ਜੀ, ਸਾਹਿਬ ਨਿਸ਼ਾਨ ਸਾਹਿਬ, ਸੇਖੋਂ ਸਾਹਿਬ, ਰੰਧਾਵਾ ਸਾਹਿਬ, ਸਾਡੀ ਸਾਰੀ ਗਰਗ ਸਾਹਿਬ, ਪ੍ਰਧਾਨ ਸਾਹਿਬ, ਸੇਖੋਂ ਸਾਹਿਬ ਸਾਡੇ ਸਰਕਲ ਪ੍ਰਧਾਨ ਨੇ, ਰੰਧਾਵਾ ਸਾਹਿਬ ਸਾਡੇ ਭੁਪਿੰਦਰ ਸਿੰਘ ਜੀ ਸਾਡੇ ਪ੍ਰਧਾਨ ਨੇ ਤੇ ਸਾਡੀ ਸਾਰੀ ਗਰਗ ਸਾਹਿਬ ਜਿਹੜਾ ਸਾਡਾ ਜਿੰਨਾ ਹੋਮ ਵਰਕ ਆ, ਸਾਰਾ ਦਫ਼ਤਰ ਦਾ ਕੰਮ ਇਹ ਦੇਖਦੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਹ ਸਾਰਾ ਇਕੱਠ ਇਹਨਾਂ ਨੇ ਕੀਤਾ ਹੈ ਤੇ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਗੁਲਾਬ ਸਿੰਘ ਸਭ ਤੋਂ ਉੱਚੇ ਥਾਂ ਤੇ ਖੜਾ ਹੈ। ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਬਹੁਤ। ਸਾਡੇ ਹਰਿਆਊ ਸਾਹਿਬ ਜਿਹੜੇ ਸਵੇਰ ਦੇ ਸਾਡੇ ਨਾਲ ਚੱਲ ਰਹੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਰਦਾਰ ਨਿਰਮਲ ਸਿੰਘ ਹਰਿਆਊ ਤੇ ਮੇਰੇ ਭਤੀਜੇ ਨੇ ਸੁਖਬੀਰ ਸਿੰਘ।
ਝੰਡੇ ਫੜ ਲਓ। ਝੰਡੇ ਹੈ ਹੀ ਨਹੀਂ, ਇੱਕ ਝੰਡਾ ਫੜਿਆ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਸਿੰਘ ਜੀ ਰੱਖੜਾ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ।
ਜਿੰਦਾਬਾਦ! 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 ਸਮਾਣੇ ਵਾਲੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਸਾਹਮਣੇ, ਸਾਹਮਣੇ।
ਪੰਜਾਬ ਬਚਾਓ ਯਾਤਰਾ ਪਾਰਟੀ ਪ੍ਰਧਾਨ ਵੱਲੋਂ ਸ਼ੁਰੂ ਕੀਤੀ ਗਈ ਹੈ, ਸਮਾਣਾ ਪਹੁੰਚ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਮਾਣਾ ਪੰਜਾਬ ਬਚਾਓ ਯਾਤਰਾ ਜੋ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਜੀ ਤੇ ਉਹਨਾਂ ਦੇ ਨਾਲ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਸਾਡੇ ਸਾਬਕਾ ਕੈਬਨਿਟ ਮੰਤਰੀ ਪੰਜਾਬ, ਤੇ ਉਹਨਾਂ ਦੇ ਨਾਲ ਸਾਡੇ ਪਟਿਆਲਾ ਕੌਂਸਟੀਚੁਐਂਸੀ ਦੇ ਕੈਂਡੀਡੇਟ ਐਨ.ਕੇ. ਸ਼ਰਮਾ ਜੀ, ਜੋ ਪੰਜਾਬ ਯਾਤਰਾ ਦੇ ਵਿੱਚ ਸਮਾਣਾ ਦੇ ਵਿੱਚ ਅੱਜ ਉਹਨਾਂ ਦਾ ਆਗਮਨ ਹੋ ਰਿਹਾ ਹੈ। ਸਾਰਾ ਸਮਾਣਾ ਸ਼ਹਿਰ ਉਹਨਾਂ ਦੀ ਬਹੁਤ ਬੇਸਬਰੀ ਨਾਲ ਉਡੀਕ ਕਰ ਰਿਹਾ ਹੈ ਤੇ ਕੁਛ ਹੀ ਮਿੰਟਾਂ ਦੇ ਵਿੱਚ ਉਹ ਪਹੁੰਚਣ ਵਾਲੇ ਨੇ। ਤੇ ਸਾਰੇ ਸ਼ਹਿਰ ਦੇ ਜਿੰਨੇ ਵੀ ਯੂਥ ਦੇ ਸਿਆਣੇ, ਸਾਰੇ ਬਜ਼ੁਰਗ, ਬੱਚੇ, ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਉਡੀਕ ਰਹੇ ਨੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਜੋ ਆਪਣੇ ਪੰਜਾਬ ਨੂੰ ਜੋ ਵਿਜ਼ਨ ਦਿੱਤਾ ਸੀ, ਉਹ ਇਹੋ ਜਿਹਾ ਵਿਜ਼ਨ ਅੱਜ ਤੱਕ ਕਿਸੇ ਨੇ ਨਹੀਂ ਦਿੱਤਾ। ਸੋ ਅਸੀਂ ਸਮਾਣਾ ਹਲਕੇ ਦੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਰਹਿਨੁਮਾਈ ਦੇ ਹੇਠ ਜੋ ਸਮਾਣਾ ਯਾਤਰਾ ਤੇ ਪਹੁੰਚ ਰਹੀ ਹੈ, ਉਹਨਾਂ ਦਾ welcome ਕਰਨ ਵਾਸਤੇ ਸਾਰਾ ਸਮਾਣਾ ਭੱਬਾ ਪਾਰ ਹੋਇਆ ਪਿਆ ਹੈ ਤੇ ਅਸੀਂ ਉਹਨਾਂ ਦਾ ਆਉਣ ਤੇ ਸਾਰੇ ਸਾਡੇ ਵਰਕਰ ਸਾਹਿਬਾਨ, ਸਾਡੇ ਜਿੰਨੇ ਵੀ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ, ਵਰਕਰ ਸਾਰੇ, ਅਸੀਂ ਉਹਨਾਂ ਦਾ welcome ਕਰਨ ਵਾਸਤੇ ਅੱਜ ਖੜੇ ਹਾਂ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਰੱਖੜਾ
ਜਿੰਦਾਬਾਦ! ਪਹੁੰਚ ਰਹੀ ਹੈ ਜੀ ਤੇ ਵਰਕਰਾਂ 'ਚ ਬਹੁਤ ਹੁੰਗਾਰਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਮਾਣਾ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ ਅਤੇ ਸਮਾਣਾ ਅਕਾਲੀ ਦਲ ਦੇ ਸਮੂਹ ਵਰਕਰਾਂ, ਅਹੁਦੇਦਾਰਾਂ ਦੇ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਪੰਜਾਬ ਭਰ ਦੇ ਵਿੱਚੋਂ ਜਿੰਨਾ ਪੰਜਾਬ ਬਚਾਓ ਯਾਤਰਾ ਦਾ ਅੱਜ ਤੱਕ ਦਾ ਇਕੱਠ ਹੋਇਆ ਹੈ ਸਮਾਣਾ ਸ਼ਹਿਰ ਦੇ ਵਿੱਚ, ਉਸ ਤੋਂ ਸਭ ਤੋਂ ਵੱਡਾ ਵੱਡਾ ਇਕੱਠ ਹੋਏਗਾ। ਇਸ ਦੇ ਲਈ ਨਾਲ ਹੀ ਅਸੀਂ ਐਨ.ਕੇ. ਸ਼ਰਮਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਮਾਣਾ ਸ਼ਹਿਰ ਦੇ ਵਿੱਚੋਂ, ਸਮਾਣਾ ਹਲਕਾ ਸਮਾਣਾ ਦੇ ਵਿੱਚੋਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਲੀਡ ਦਵਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਮਾਣਾ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਰੱਖੜਾ ਸਾਹਿਬ, ਉਹ ਸਾਰੇ ਇੱਥੇ ਪਹੁੰਚ ਰਹੇ ਹਨ ਕਿ ਸਾਰੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਅਤੇ ਮੌਕੇ ਦੇ ਉੱਤੇ ਸਾਰੇ ਸਮਾਜ, ਪੇਂਡੂ ਸਮਾਜ, ਕਿਸਾਨ, ਖੇਤ ਮਜ਼ਦੂਰ ਸਭ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਹੈ ਅਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੇ ਮਜ਼ਬੂਤੀ ਵਾਸਤੇ ਅੱਜ ਸਮਾਣਾ ਸ਼ਹਿਰ ਦੇ ਸਾਰੇ ਵਰਕਰ ਸਾਹਿਬਾਨ ਇਕੱਤਰ ਹੋਏ ਨੇ ਔਰ ਆਉਣ ਵਾਲੀ ਇਸ ਪੰਜਾਬ ਬਚਾਓ ਯਾਤਰਾ ਦਾ ਭਰਪੂਰ ਸਵਾਗਤ ਕਰਨ ਵਾਸਤੇ ਤਿਆਰ ਬੈਠੇ ਹਨ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਸਰਦਾਰ ਸੁਰਜੀਤ ਸਿੰਘ ਜੀ ਰੱਖੜਾ
ਜਿੰਦਾਬਾਦ।
ਤਾਂ ਉੱਥੇ ਹੀ ਮਤਲਬ ਉਹਦੇ ਚੌਂਕ ਦੇ ਉੱਤੇ ਖੜੇ ਹੋਏ ਆ ਜੀ, ਸਾਰਾ ਠੀਕ ਹੈ ਸਾਡਾ।
ਇਕੱਲਾ ਗਿਆ ਸੀਗਾ, ਬਾਅਦ ਚ ਗੱਡੀ ਲੈ ਕੇ। ਬਸ ਬਸ, ਲੰਘ ਲੈਣ ਦਿਓ ਇਹਨਾਂ ਨੂੰ ਤਾਂ। ਤੁਹਾਨੂੰ ਦੇਖ ਕੇ ਸਾਰਿਆਂ ਨੇ ਪਾਣ ਲੱਗ ਜਾਣਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਰਜੀਤ ਸਿੰਘ ਜੀ ਰੱਖੜਾ।